ਕੱਲ੍ਹ ਸਾਡੇ ਪੰਜਾਬ ਪ੍ਰਧਾਨ ਵਿਜੇ ਕਾਲੜਾ ਜੀ ਦੀ ਅਗਵਾਈ ਦੇ ਵਿੱਚ ਸਾਡੇ ਮੰਡੀ ਦੇ ਪ੍ਰਧਾਨ ਸਮੀਰ ਜੈਨ ਜੀ ਵੀ ਉੱਥੇ ਮੀਟਿੰਗ ਦੇ ਵਿੱਚ ਹਾਜ਼ਰ ਸੀਗੇ। ਮੀਟਿੰਗ ਦੇ ਵਿੱਚ ਬੜਾ ਹੀ ਸਾਨੂੰ ਵਧੀਆ ਫੈਸਲਾ ਪੰਜਾਬ ਸਰਕਾਰ ਨੇ ਦਿੱਤਾ ਵੀ ਜਿਹੜੀ ਸਾਡੀ ਮੰਗ ਸੀਗੀ, ਮੁੱਖ ਮੰਗ ਸੀਗੀ 2.5% ਦਾਮੀ ਦੀ, ਉਹ ਉਹਨਾਂ ਨੇ ਪ੍ਰਵਾਨ ਕਰ ਲਈ ਹੈ। ਅਤੇ ਮੈਂ ਇਸ ਦੇ ਨਾਲ ਨਾਲ ਪੰਜਾਬ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਵੀ ਜੇ ਉਹ ਸੈਂਟਰ ਸਰਕਾਰ ਕੋਲੇ ਸਾਡੇ ਵਕੀਲ ਬਣ ਕੇ, ਆੜ੍ਹਤੀਆਂ ਦੇ ਵਕੀਲ ਬਣ ਕੇ ਜਾਂਦੇ ਹੈ, ਤਾਂ ਸੈਂਟਰ ਸਰਕਾਰ ਕੋਲੋਂ ਸਾਡੀ 2.5% ਦੀ ਦਾਮੀ ਜ਼ਰੂਰ ਲਿਆ ਕੇ ਦੇਣਗੇ। ਇਹ ਵੈਸੇ ਤਾਂ ਇਹ ਜਿਹੜੀ ਲਿਮਟ ਰਿਲੀਜ਼ ਹੁੰਦੀ ਹੈ ਸੈਂਟਰ ਦੀ ਹੁੰਦੀ ਹੈ, ਪਰ ਪੰਜਾਬ ਸਰਕਾਰ ਦੀ APMC act ਦੇ ਤਹਿਤ ਸਰਕਾਰਾਂ ਖਰੀਦ ਕਰਦੀਆਂ ਇਸ ਦੀਆਂ। APMC act ਦੇ ਤਹਿਤ ਸਾਨੂੰ ਇਹ 2.5% ਦਾਮੀ ਉਹਦੇ ਵਿੱਚ ਲਿਖੀ ਹੋਈ ਹੈ। ਨਹੀਂ, ਅੱਜ ਹਜੇ ਲੇਬਰ ਦੀ ਹੜਤਾਲ ਚੱਲ ਰਹੀ ਹੈ। ਉਮੀਦ ਹੈ ਵੀ ਲੇਬਰ ਦੀ ਅੱਜ ਮੀਟਿੰਗ ਉੱਥੇ CM ਸਾਹਿਬ ਦੇ ਨਾਲ ਜਾਂ ਸੈਕਟਰੀ ਫੂਡ ਦੇ ਨਾਲ ਹੈਗੀ ਹੈ, ਉਹਦੇ ਵਿੱਚ ਅੱਜ ਉਹਨਾਂ ਦਾ ਵੀ ਫੈਸਲਾ, ਮੰਗਾਂ ਪੂਰੀਆਂ ਹੋਣ ਦੀ ਝਾਕ ਹੈਗੀ ਹੈ ਅਤੇ ਉਸ ਤੋਂ ਬਾਅਦ ਕੰਮ ਚੱਲ ਪਏਗਾ।
ਆੜ੍ਹਤੀਆਂ ਵੱਲੋਂ ਹੜਤਾਲ ਖਤਮ ਕਰ ਦਿੱਤੀ ਗਈ।
ਆੜ੍ਹਤੀਆਂ ਵੱਲੋਂ ਹੜਤਾਲ ਸਾਡੀ ਕੱਲ੍ਹ ਖਤਮ ਹੋ ਗਈ ਹੈ ਜੀ।
ਤੇ ਕਦੋਂ ਕੁ ਤੱਕ ਲੱਗਦਾ ਖਰੀਦ ਸ਼ੁਰੂ ਹੋ ਜਾਊਗੀ?
ਉਮੀਦ ਹੈ ਵੀ ਅੱਜ ਹੀ ਖਰੀਦ ਸ਼ੁਰੂ ਹੋ ਜਾਏਗੀ ਜੀ। ਉਹਨਾਂ ਦੀ ਮੀਟਿੰਗ 1 ਵਜੇ ਦਾ ਟਾਈਮ ਸਾਨੂੰ ਪਤਾ ਲੱਗਿਆ ਵੀ 1 ਵਜੇ ਦਾ ਉਹਨਾਂ ਦੇ ਪੰਜਾਬ ਪ੍ਰਧਾਨ ਤੁਲੀ ਜੀ, ਜਿਹੜੇ ਲੇਬਰ ਵਾਲਿਆਂ ਦੇ ਪ੍ਰਧਾਨ ਆ ਪੰਜਾਬ ਦੇ, ਵੀ ਉਹਨਾਂ ਨੂੰ ਬੁਲਾਇਆ ਗਿਆ ਵਾ ਅਤੇ ਉਮੀਦ ਹੈ ਵੀ ਉਹਨਾਂ ਦੀਆਂ ਵੀ ਮੰਗਾਂ ਨੂੰ ਸਰਕਾਰ ਪੂਰੀਆਂ ਕਰਕੇ ਉਹਨਾਂ ਦੀ ਹੜਤਾਲ ਵੀ ਵਾਪਸ ਕਰਵਾਏਗੀ। ਇਸ ਬਾਰੇ ਅਸੀਂ ਤੁਸੀਂ ਮਾਰਕੀਟ ਕਮੇਟੀ ਨੂੰ ਕੁਐਸਚਨ ਕਰੋ ਵੀ ਜੇ ਮੰਡੀਆਂ ਦੇ ਵਿੱਚ ਸਾਫ਼ ਸਫਾਈ ਦਾ ਪ੍ਰਬੰਧ ਉਹਨਾਂ ਨੇ ਕਰਨਾ ਹੁੰਦਾ। ਅਸੀਂ ਵੀ ਹਾਂ, ਦਿੱਕਤ ਆਉਂਦੀ ਹੈ।
ਕੋਈ ਦਿੱਕਤ ਤੁਹਾਨੂੰ ਵੀ ਆਉਂਦੀ ਹੋਏਗੀ?
ਸਾਡੇ ਮੰਡੀ ਦੇ ਜਿਹੜੇ ਆੜ੍ਹਤੀ ਹੈ ਆਪਦੇ ਤੌਰ 'ਤੇ ਸਫਾਈ ਕਰਵਾਉਂਦੇ ਆ ਜੀ। ਉਹਨਾਂ ਨੇ ਤਾਂ ਜਦੋਂ ਮਾਲ ਲਾਹਣਾ ਹੁੰਦਾ ਅਤੇ ਸਫਾਈ ਉਹਨਾਂ ਨੂੰ ਕਰਵਾਉਣੀ ਪੈਂਦੀ ਹੈ ਜਿੱਥੇ ਕਿਤੇ ਕਮੀ ਹੋਵੇ।
ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਵੀ ਸਤਿਕਾਰਯੋਗ ਭਗਵੰਤ ਸਿੰਘ ਮਾਨ ਜੀ ਦਾ ਸਾਰੇ ਆੜ੍ਹਤੀਆ ਵਰਗ ਬਹੁਤ ਬਹੁਤ ਸ਼ੁਕਰਗੁਜ਼ਾਰ ਹੈ, ਧੰਨਵਾਦੀ ਹੈ ਵੀ ਕੱਲ੍ਹ ਜਿਹੜੀ ਮੀਟਿੰਗ ਹੋਈ ਹੈ ਬਹੁਤ ਸੁਖਾਵੇਂ ਮਾਹੌਲ 'ਚ ਹੋਈ ਹੈ, ਬਹੁਤ ਵਧੀਆ ਮਾਹੌਲ 'ਚ ਹੋਈ ਹੈ, ਜਿਹਦੇ 'ਚ ਸੀਐਮ ਸਾਹਿਬ ਨੇ ਜਿਹੜੀ ਆੜ੍ਹਤੀਆਂ ਦੀ ਮੰਗ ਸੀ ਕਿ ਜੇ ਸਾਨੂੰ ਜਿਹੜੀ ਆੜ੍ਹਤ ਪਿਛਲੇ 5 ਸਾਲਾਂ ਤੋਂ ਘੱਟ ਆ ਰਹੀ ਹੈ, ਉਹਨਾਂ ਨੇ ਇਹ ਵਾਅਦਾ ਕੀਤਾ ਵੀ ਅਸੀਂ ਇਸ ਨੂੰ ਸੈਂਟਰ ਗੌਰਮੈਂਟ ਤੋਂ ਲੈ ਕੇ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੇ ਔਰ ਤੁਹਾਨੂੰ ਸਾਰਿਆਂ ਨੂੰ ਨਾਲ ਵੀ ਲੈ ਕੇ ਚੱਲਾਂਗੇ ਜੇ ਲੋੜ ਪਈ ਤਾਂ। ਔਰ ਅਗਰ ਇਹ ਜਿਹੜੀ ਹੈ ਦਾਮੀ ਸਾਨੂੰ ਸੈਂਟਰ ਗੌਰਮੈਂਟ ਵੱਲੋਂ ਨਹੀਂ ਮਿਲਦੀ ਹੈਗੀ ਤਾਂ ਪੰਜਾਬ ਗੌਰਮੈਂਟ ਜਿਹੜਾ ਉਹਦਾ ਡਿਫਰੈਂਸ ਹੈ ਦਾਮੀ ਦਾ, ਜਿੰਨੀ ਘੱਟ ਦਾਮੀ ਉਹ ਦਿੰਦੇ ਨੇ, ਉਹ ਜਿਹੜੀ ਕਮਿਸ਼ਨ ਹੈ ਉਹ ਪੰਜਾਬ ਗੌਰਮੈਂਟ ਤਕਰੀਬਨ ਤਕਰੀਬਨ 192 ਕਰੋੜ ਰੁਪਏ ਦੀ ਬਣਦੀ ਹੈ, ਉਹ ਆਪਦੇ ਕੋਲੋਂ ਜਿਹੜੀ ਆੜ੍ਹਤੀਆਂ ਨੂੰ ਪੇ ਕਰੇ। ਜੇ ਅਸੀਂ ਰਾਜ ਦੇ ਅੱਡ ਅੱਡ ਖਰਚਿਆਂ ਨੂੰ ਵੇਖੀਏ, ਸਬਸਿਡੀਜ਼ ਨੂੰ ਦੇਖੀਏ, ਜਿਹੜੀ ਅਸੀਂ ਮੁਫਤ ਚੀਜ਼ਾਂ ਜਿਹੜੀ ਪਬਲਿਕ ਨੂੰ ਮੁਹੱਈਆ ਕਰਾ ਰਹੇ ਉਹਨੂੰ ਵੇਖੀਏ, ਤੇ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਬਹੁਤ ਬੜੀ ਰਕਮ ਹੈ, ਕਿਉਂਕਿ ਆੜ੍ਹਤੀਆ ਵਰਗ ਹੈ ਜਿਹੜਾ ਮੈਂ ਦੱਸਣਾ ਚਾਹੂੰਗਾ ਵੀ ਬਹੁਤ ਬੜਾ ਜਿਹੜਾ ਪੰਜਾਬ ਦਾ ਤਬਕਾ, 50,000 ਦੇ ਕਰੀਬ ਇੱਥੇ ਆੜ੍ਹਤੀਏ ਨੇ ਪੂਰੇ ਪੰਜਾਬ 'ਚ, 2 ਲੱਖ ਦੇ ਕਰੀਬ ਜਿਹੜੇ ਅਕਾਊਂਟੈਂਟ ਸਾਹਿਬਾਨ ਨੇ ਔਰ ਤਕਰੀਬਨ ਤਕਰੀਬਨ 8 ਤੋਂ 10 ਲੱਖ ਦੇ ਕਰੀਬ ਮਜ਼ਦੂਰ ਜੁੜੇ ਹੋਏ ਆ ਇਹਨਾਂ ਸਾਰਿਆਂ ਦੇ ਨਾਲ, ਔਰ 15-16 ਲੱਖ ਕਿਸਾਨ ਨੇ ਜਿਹੜੇ ਖੇਤੀ ਕਰਦੇ ਨੇ। ਸੋ ਜਿੰਨੇ ਲੋਕ ਹੈ, ਚਾਹੇ ਉਹ ਆੜ੍ਹਤੀ, ਚਾਹੇ ਮਜ਼ਦੂਰ ਤੇ ਚਾਹੇ ਉਹ ਅਕਾਊਂਟੈਂਟ ਸਾਹਿਬਾਨ ਤੇ ਚਾਹੇ ਉਹ ਕਿਸਾਨ, ਇਹ ਕੜੀਆਂ ਨੇ ਜਿਹੜੀਆਂ ਆਪਸ 'ਚ ਜੁੜੀਆਂ ਹੋਈਆਂ।
ਸੋ ਮੈਂ ਨਹੀਂ ਸਮਝਦਾ ਵੀ ਇਹਨਾਂ ਨੂੰ ਸਾਰਿਆਂ ਨੂੰ ਵੀ ਇੱਕ ਸੁਖਾਵੇਂ ਢੰਗ ਨਾਲ, ਇੱਕ ਪਰਪਜ਼ਫੁਲ ਨੀਡ ਦੇ ਨਾਲ ਇਹਨਾਂ ਨੂੰ ਚਲਾਉਣਾ ਔਰ ਸੀਜ਼ਨ ਨੂੰ ਬਹੁਤ ਵਧੀਆ ਢੰਗ ਨਾਲ ਸਮੂਥਲੀ ਚਲਾਉਣ ਵਾਸਤੇ ਇਹ ਕੋਈ ਬਹੁਤ ਵੱਡੀ ਰਕਮ ਹੈਗੀ ਹੈ। ਔਰ ਮਾਨ ਸਾਹਿਬ ਨੇ ਇਹ ਵੀ ਗੱਲ ਸਾਨੂੰ ਕੱਲ੍ਹ ਕਹੀ ਹੈ ਵੀ ਇਹ ਮੇਰੀ ਜ਼ੁਬਾਨ ਹੈ, ਔਰ ਇਹਦੇ ਨਾਲ ਨਾਲ ਇਹ ਵੀ ਉਹਨਾਂ ਨੇ ਗੱਲ ਕਹਿਤੀ ਵੀ ਇਹ ਕੋਈ ਬੜੀ ਗੱਲ ਨਹੀਂ ਹੈਗੀ, ਅਸੀਂ ਆਪਦੇ ਖਰਚਿਆਂ ਨੂੰ ਜਾਂ ਕੰਟਰੋਲ ਕਰਕੇ ਜਾਂ ਕੋਈ ਅਸੀਂ ਹੋਰ ਜਿਹੜੀ ਕੋਈ ਹੈ ਕਿਤੋਂ ਵੀ ਆਪਦੇ ਜਿਹੜੇ ਐਕਸਪੈਂਸ ਹੈ ਉਹਨਾਂ ਨੂੰ ਸ਼ਾਰਟ ਵਾਈਜ਼ ਕਰਕੇ ਤੇ ਅਸੀਂ 200 ਕਰੋੜ ਰੁਪਇਆ ਅਸੀਂ ਪੇ ਕਰਾਂਗੇ।
ਤੇ ਹੁਣ ਜੇ ਖਰੀਦ ਦੀ ਗੱਲ ਕਰੀਏ ਤਾਂ ਕੀ ਵਿਸ਼ੇਸ਼ ਹੋ ਕੀ ਕਹਿਣਾ ਚਾਹੋਗੇ?
ਆੜ੍ਹਤੀਆਂ ਦੀ ਹੜਤਾਲ ਜੀ, ਕਿਉਂਕਿ ਕੱਲ੍ਹ ਫੈਸਲਾ ਹੋ ਗਿਆ ਸੀ ਤੇ ਸਾਡੇ ਪੰਜਾਬ ਪ੍ਰਧਾਨ ਕਾਲੜਾ ਜੀ ਨੇ ਜਦੋਂ ਕੱਲ੍ਹ ਮਾਨ ਸਾਹਿਬ ਨਾਲ ਗੱਲ ਕੀਤੀ ਹੈ, ਉਸ ਤੋਂ ਬਾਅਦ ਉਹਨਾਂ ਨੇ ਡਿਕਲੇਅਰ ਕਰਤਾ ਸੀ ਵੀ ਅੱਜ ਤੋਂ ਮੰਡੀਆਂ ਜਿਹੜੀਆਂ ਖੋਲ੍ਹਾਂਗੇ। ਲੇਕਿਨ ਥੋੜ੍ਹੀ ਜਿਹੀ ਉਹਦੇ 'ਚ ਇੱਕ ਕਸਰ ਰਹਿ ਗਈ ਵੀ ਮਜ਼ਦੂਰ ਜਿਹੜੇ ਸੰਗਠਨ ਹੈ ਉਹਨਾਂ ਦੀ ਵੀ ਹੜਤਾਲ ਚੱਲ ਰਹੀ ਸੀ ਤੇ ਉਹਨਾਂ ਨਾਲ ਕੱਲ੍ਹ ਗੱਲਬਾਤ ਨਹੀਂ ਹੋ ਪਾਈ। ਉਹ ਅੱਜ 1 ਵਜੇ ਦੀ ਮੀਟਿੰਗ ਹੈ ਪੰਜਾਬ ਸਰਕਾਰ ਦੇ ਨਾਲ, ਔਰ ਮੈਨੂੰ ਉਮੀਦ ਹੈ ਵੀ ਅੱਜ ਉਹਨਾਂ ਨਾਲ ਵੀ ਜਿਹੜੀ ਮੀਟਿੰਗ ਹੈ ਉਹ ਸਫਲ ਹੋਵੇਗੀ ਤੇ ਪੰਜਾਬ ਦੀਆਂ ਮੰਡੀਆਂ ਦਾ ਜਿਹੜਾ ਪਰਚੇਜ਼ ਦਾ ਕੰਮ ਹੈ ਉਹ ਜਿਹੜਾ ਸ਼ੁਰੂ ਹੋ ਜਾਏਗਾ।
ਅੱਜ ਸ਼ਾਮ ਤੱਕ ਖਰੀਦ ਸ਼ੁਰੂ ਹੋ ਸਕਦੀ ਹੈ ਜੀ?
ਅੱਜ ਸ਼ਾਮ ਤੱਕ ਹੋ ਸਕਦਾ ਜੀ, ਜੇ ਇਹ ਨੇਪਰੇ ਚੜ੍ਹ ਜੇ ਗੱਲ ਤੇ ਪੰਜਾਬ ਦੀਆਂ ਮੰਡੀਆਂ ਸ਼ੁਰੂ ਹੋ ਜਾਏਗੀ। ਗੱਲ ਹੈ ਜੀ ਵੀ ਮੰਡੀ ਦੇ ਅੰਦਰ ਸਫਾਈ ਜਿਹੜੀ ਹੈਗੀ ਹੈ ਮਾਰਕੀਟ ਕਮੇਟੀ ਕਰਾ ਰਹੀ ਸੀਗੀ, ਲੇਕਿਨ ਥੋੜ੍ਹੀ ਜਿਹੀ ਸਫਾਈ ਘੱਟ ਹੈਗੀ ਹੈ ਔਰ ਆੜ੍ਹਤੀਏ ਆਪਦੇ ਲੈਵਲ 'ਤੇ ਵੀ ਫੜਾਂ ਨਹੀਂ ਜਿਹੜੀ ਹੈ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਜਗ੍ਹਾ 'ਤੇ ਕੈਮਰਾ ਲਾ ਕੇ ਵੀ ਆੜ੍ਹਤੀਏ ਆਪਦੀ ਜਗ੍ਹਾ 'ਤੇ ਆਪ ਸਫਾਈ ਵੀ ਕਰ ਰਹੇ ਹੈਗੇ ਆ। ਔਰ ਮੈਨੂੰ ਲੱਗਦਾ ਵੀ ਮੈਂ ਇਸ ਗੱਲ 'ਤੇ ਪੋਜ਼ੀਟਿਵ ਹੈ, ਮਾਰਕੀਟ ਕਮੇਟੀ ਵੀ ਉਹਨਾਂ ਨੂੰ ਵੀ ਪਤਾ ਹੈ ਵੀ ਮੰਡੀਆਂ 'ਚ ਮਾਲ ਆ ਰਿਹਾ ਤੇ ਮੇਰਾ ਖਿਆਲ ਇੱਕ ਦੋ ਦਿਨਾਂ ਦੇ ਅੰਦਰ ਜਿਹੜੇ ਆ ਇਹ ਵੀ ਪ੍ਰਬੰਧ ਪੂਰੇ ਕਰ ਲਏ ਜਾਣਗੇ।